ਲੋ ਜੀ, ਕੁੱਕਰ ਦੀ ਇੱਕ ਵਿਸਲ ਨਾਲ ਹੀ ਆਪਣਾ ਘਰ ਦਾ ਦੇਸੀ ਘਿਓ ਬਣ ਕੇ ਤਿਆਰ ਹੋ ਜਾਣਾ ਤੇ ਦੇਖੋ ਗੈਸ ਦੀ ਕਿੰਨੀ ਜ਼ਿਆਦਾ ਬਚਤ ਹੋਣੀ ਹੈ। ਤੇ ਨਾਲ ਹੀ ਪਾਊਡਰ ਦੇ ਨਾਲ ਅੱਜ ਆਪਾਂ ਆਪਣੇ ਘਰਾਂ ਦੇ ਜਿੰਨੇ ਵੀ ਮੱਖੀ ਮੱਛਰ ਆ, ਤੁਹਾਨੂੰ ਭਜਾ ਕੇ ਦੱਸਾਂਗੇ।
ਤੁਹਾਡਾ ਸਾਰਿਆਂ ਦਾ I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਚਲੋ ਜੀ, ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰੀਏ। ਕਿਹੜੇ ਟਿਪਸ ਤੁਹਾਨੂੰ ਸ਼ੇਅਰ ਕਰਨੇ, ਚਲੋ ਜੀ ਉਹ ਵੀ ਦੇ ਦਿਆਂ। ਤੇ ਅਗਰ ਚੈਨਲ ਤੇ ਤੁਸੀਂ ਬਿਲਕੁਲ ਨਿਊ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗਦੀ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ।
ਸਾਡੇ ਸਾਰਿਆਂ ਦੇ ਕੋਲ ਚੂੜੀਆਂ ਪਈਆਂ ਹੁੰਦੀਆਂ, ਕਈ ਛੋਟੀਆਂ ਹੋ ਜਾਂਦੀਆਂ, ਕਈ ਬੇਕਾਰ ਪਈਆਂ ਹੁੰਦੀਆਂ, ਆਪਾਂ ਉਹਨੂੰ ਸਿੱਟ ਦਿੰਦੇ। ਸਿੱਟਣ ਦੀ ਬਜਾਏ ਉਹਨਾਂ ਦਾ ਇਸਤੇਮਾਲ ਆਪਾਂ ਇਸ ਢੰਗ ਨਾਲ ਕਰੋ ਕਿ ਤੁਹਾਡਾ ਘਰ ਵੀ ਬੜਾ ਸੁੰਦਰ ਦਿਖੇ, ਹੈ ਨਾ। ਤੇ ਇੱਥੇ ਕੀ ਕਰਨਾ ਆਪਾਂ, ਚੂੜੀ ਲਈਏ, ਦੇਖ ਸਕਦੇ ਗਜਰੇ ਦੋਨਾਂ ਨੂੰ ਆਪਸ ਵਿੱਚ ਅਸੀਂ ਚਿਪਕਾ ਲੈਣਾ ਹੈ। ਤੁਸੀਂ ਫੈਵੀਕਵਿਕ ਦਾ ਵੀ ਇਸਤੇਮਾਲ ਕਰ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਚਿਪਕਾ ਲਿਆ। ਚਿਪਕਾਉਣ ਤੋਂ ਬਾਅਦ ਕੀ ਕਰਨਾ, ਜਿਹੜੀ ਸਾਡੇ ਕੋਲ ਚੂੜੀਆਂ ਪਈਆਂ, ਆਪਾਂ ਇਹਨਾਂ ਨੂੰ ਵੀ ਚਿਪਕਾ ਲੈਣਾ। ਤੁਸੀਂ ਇਹਨਾਂ ਨੂੰ ਜਾਂ ਤਾਂ ਫੈਵੀਕਵਿਕ ਨਾਲ ਵੀ ਚਿਪਕਾ ਸਕਦੇ ਹੋ ਜਾਂ ਤੁਸੀਂ ਇਹਨੂੰ ਸੈਲੋ ਟੇਪ ਵਗੈਰਾ ਵੀ ਬੰਨ੍ਹ ਕੇ ਚਿਪਕਾ ਸਕਦੇ ਹੋ। ਚਿਪਕਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਜਿਹੜੀ ਆਪਾਂ ਚੂੜੀਆਂ ਚਿਪਕਾਈਆਂ ਹੋਈਆਂ ਨਾ, ਗਜਰੇ ਚਿਪਕਾਏ ਹੋਏ, ਉਹਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਦੇਣਾ ਹੈ। ਦੇਖ ਸਕਦੇ ਤੁਸੀਂ। ਤੇ ਥੋੜ੍ਹਾ ਟਾਈਮ ਆਪਾਂ ਨਾ ਇਹਨੂੰ ਸੁੱਕਣ ਵਾਸਤੇ ਰੱਖ ਦੇਣਾ। ਜਿਸ ਤਰ੍ਹਾਂ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਰਹੀ ਹਾਂ, ਉਸੇ ਤਰ੍ਹਾਂ ਤੁਸੀਂ ਇਹਨੂੰ ਰੱਖਣਾ ਸਹੀ ਕਰਕੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਹੁਣ ਜੁੜ ਗਈ ਹੈ ਤੇ ਇਹ ਕਮਾਲ ਦਾ ਇੱਕ ਆਪਣੇ ਪਾਸ ਚੀਜ਼ ਬਣ ਕੇ ਤਿਆਰ ਹੋ ਗਈ। ਆਪਾਂ ਇਹਦੇ ਵਿੱਚ ਟਿਸ਼ੂ ਪੇਪਰ ਵੀ ਤੁਸੀਂ ਰੱਖ ਸਕਦੇ ਹੋ, ਰਿਮੋਟ ਵੀ ਰੱਖ ਸਕਦੇ ਹੋ, ਮੋਬਾਈਲ ਵਗੈਰਾ ਵੀ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਹੁਣ ਤੇ ਚੂੜੀਆਂ, ਬੇਕਾਰ ਚੂੜੀਆਂ ਨੂੰ ਸੁੱਟੋ ਨਾ, ਇਸ ਤਰ੍ਹਾਂ ਇਸਤੇਮਾਲ ਕਰੋ ਤੇ ਘਰ ਵਿੱਚ ਪਈਆਂ ਵੀ ਬਹੁਤ ਸੋਹਣੀਆਂ ਲੱਗਦੀਆਂ। ਚਲਿਏ ਜੀ ਅਗਲੀ ਟਿਪ ਵੱਲ ਚਲੀਏ ਹੁਣ। ਤੇ ਇੱਥੇ ਆਪਣੇ ਕੋਲ ਕੌਲੀਆਂ ਹੁੰਦੀਆਂ, ਵੇਸਟ ਭਾਂਡੇ ਹੁੰਦੇ ਜਾਂ ਟੁੱਟ ਜਾਂਦੇ, ਆਪਾਂ ਉਹਨਾਂ ਨੂੰ ਸਿੱਟ ਦਿੰਦੇ। ਸਿੱਟਣ ਦੀ ਬਜਾਏ ਆਪਾਂ ਕੀ ਕਰਨਾ, ਸਾਡੇ ਕੋਲ ਇੱਦਾਂ ਦੇ ਰੋਲ ਪੇਪਰ ਵੀ ਪਏ ਹੁੰਦੇ, ਸੋਰੀ ਰੋਲ ਪੇਪਰ ਨਹੀਂ, ਜਿਹੜੇ ਰੋਟੀ ਵਗੈਰਾ ਲਪੇਟਣ ਦੇ ਪੇਪਰ ਹੁੰਦੇ, ਉਹ ਇਸ ਤਰ੍ਹਾਂ ਦਾ ਆਪਾਂ ਕੱਟ ਲੈਣੇ। ਕੱਟ ਕੇ ਇਹਦੇ ਵਿੱਚ ਤੁਸੀਂ ਚਮਚੇ ਵਗੈਰਾ ਇਸ ਤਰ੍ਹਾਂ ਦਾ ਸਮਾਨ ਰੱਖ ਸਕਦੇ ਹੋ। ਕਿਚਨ ਟਿਪਸ ਤੁਹਾਡੇ ਵਾਸਤੇ ਬਹੁਤ ਵਧੀਆ ਇਹ, ਜਿਵੇਂ ਮਰਜ਼ੀ ਇੱਕ ਕੌਲੀ ਦੇ ਮਦਦ ਨਾਲ ਦੇਖੋ ਤੁਸੀਂ ਕਿੰਨੇ ਜ਼ਿਆਦਾ ਚਮਚੇ ਵਗੈਰਾ ਇਹਦੇ ਵਿੱਚ ਤੁਸੀਂ ਰੱਖ ਲਏ ਹੈ। I hope ਇਹ ਵਾਲੀ ਟਿਪ ਸਿੰਪਲ ਹੈ ਬਟ ਬਹੁਤ ਵਧੀਆ ਹੈ, ਤੁਹਾਨੂੰ ਵੀ ਵਧੀਆ ਲੱਗੀ ਹੋਣੀ ਹੈ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਜਦੋਂ ਵੀ ਸਾਬਣ ਵਗੈਰਾ ਜਾਂ ਕੋਈ ਚੀਜ਼ ਲਿਆਉਂਦੇ ਤਾਂ ਨਿਆਣੇ ਕੀ ਕਰਦੇ, ਇਸ ਤਰ੍ਹਾਂ ਦੇਖੋ ਉਹਨਾਂ ਨੂੰ ਨਾ ਲਿਫਾਫੇ ਨੂੰ ਇਸ ਤਰ੍ਹਾਂ ਪਾੜ ਦਿੰਦੇ ਆ, ਹੈ ਨਾ। ਅਤੇ ਲਿਫਾਫਾ ਆਪਣੇ ਜਿਹੜੇ ਇੱਦਾਂ ਦੇ ਪਾੜੇ ਹੁੰਦੇ ਆ ਜਾਂ ਤਾਂ ਸਾਬਣ ਵਗੈਰਾ ਖਰਾਬ ਹੀ ਹੋ ਜਾਂਦੇ ਆ ਨਾ, ਤਾਂ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਬੰਨ੍ਹ ਸਕਦੇ ਹੋ। ਇਹਨਾਂ ਦੇ ਜਿਸ ਤਰ੍ਹਾਂ ਨਿਆਣਿਆਂ ਨੇ ਲਿਫਾਫਾ ਪਾੜਿਆ ਹੈ, ਉਸੇ ਤਰ੍ਹਾਂ ਤੁਸੀਂ ਇਹਨਾਂ ਨੂੰ ਪਹਿਲਾਂ ਸਾਬਣ ਦੇ ਉੱਤੇ ਇਕੱਠਾ ਕਰ ਲੈਣਾ, ਫਿਰ ਇਸ ਤਰ੍ਹਾਂ ਸਾਈਡਾਂ 'ਤੇ ਇਹਨਾਂ ਨੂੰ ਗੱਠ ਮਾਰ ਦੇਣੀ ਹੈ। ਅਤੇ ਦੇਖੋ ਆਪਣਾ ਕਿੰਨਾ ਵਧੀਆ ਲਿਫਾਫਾ ਅਤੇ ਬੰਨ੍ਹ ਕੇ ਤਿਆਰ ਹੋ ਗਿਆ ਅਤੇ ਸਾਬਣ ਬਿਲਕੁਲ ਸਹੀ ਰਹਿਣਾ ਹੈ।
ਕਿਆ ਤੁਸੀਂ ਕਦੀ ਪਾਊਡਰ ਦੇ ਨਾਲ ਮੱਛਰ ਭਜਾਇਆ? ਨਹੀਂ ਭਜਾਇਆ ਤੇ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਤੇ।
ਇੱਥੇ ਤੁਸੀਂ ਦੇਖ ਸਕਦੇ ਆ ਜਿਹੜੇ ਆਪਣੇ ਆਪਾਂ ਪਾਊਡਰ ਹੁੰਦੇ ਆ, ਪਾਊਡਰ ਦੀ ਭਲਾ ਖਾਲੀ ਡਿੱਬੀਆਂ ਹੋਵੇ, ਆਪਾਂ ਕੀ ਕਰਦੇ, ਸਿੱਟ ਦਿੰਦੇ ਆ ਨਾ ਵੇਸਟ ਸਮਝ ਕੇ। ਸਿੱਟਣ ਦੀ ਬਜਾਏ ਇਹਨਾਂ ਦਾ ਇਸਤੇਮਾਲ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਆ। ਤੁਸੀਂ ਜਾਂ ਤਾਂ ਕੋਈ ਅਗਰਬੱਤੀ ਲੈ ਲਓ ਜਾਂ ਇੱਦਾਂ ਦੀ ਹੁੰਦੀ ਜਿਹੜਾ ਮੱਛਰ ਭਗਾਉਣ ਵਾਲੀ ਅਗਰਬੱਤੀ ਹੁੰਦੀ ਭਜਾਉਣ ਵਾਲੀ, ਉਹ ਤੁਸੀਂ ਲੈ ਲਓ। ਇਹ ਅਗਰਬੱਤੀ ਪਹਿਲਾਂ ਆਪਾਂ ਇਹਨੂੰ ਜਲਾ ਲਿਆ। ਜਲਾਉਣ ਤੋਂ ਬਾਅਦ ਕੀ ਕਰਨਾ ਹੈ, ਜਿਹੜੇ ਇੱਧਰੋਂ ਪਾਊਡਰ ਵਗੈਰਾ ਨਿਕਲਦਾ ਨਾ ਡੱਬੇ ਦੇ ਵਿੱਚ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਦੇਣਾ। ਫ੍ਰੀ ਦਾ ਸਟੈਂਡ ਬਣ ਕੇ ਤਿਆਰ ਹੋ ਜਾਣਾ। ਇੱਕ ਤਾਂ ਪੈਸੇ ਦੀ ਬੱਚਤ ਹੈ, ਇੱਕ ਤਾਂ ਜਿਹੜਾ ਦੇਖੋ ਬੇਕਾਰ ਪਾਊਡਰ ਵਗੈਰਾ ਦੀ ਡੱਬੀ ਸਿੱਟੀ, ਉਹ ਕਿੰਨੇ ਵਧੀਆ ਕੰਮ ਆ ਗਈ ਹੈ, ਹੈ ਨਾ। ਅਤੇ I hope ਤੁਹਾਨੂੰ ਇਹ ਵਾਲੀ ਟਿਪ ਵਧੀਆ ਲੱਗੀ ਹੋਣੀ। ਨਾ ਮੱਛਰ ਤੁਸੀਂ ਜਿੱਦਾਂ ਮਰਜ਼ੀ ਭਜਾਓ। ਜਦੋਂ ਵੀ ਆਪਾਂ ਮਾਰਕੀਟ 'ਤੇ ਜਾਂ ਚਾਵਲਾਂ ਵਾਲੀ ਬੋਰੀ ਹੋ ਗਈ ਜਾਂ ਆਟੇ ਵਾਲੀ, ਹੈ ਨਾ, ਬੋਰੀ ਥੈਲੀ ਲੈ ਕੇ ਆਉਂਦੇ, ਤਾਂ ਉਹਨੂੰ ਖੋਲ੍ਹਣ ਦਾ ਤਰੀਕਾ ਨਹੀਂ ਕਈਆਂ ਨੂੰ ਪਤਾ ਲੱਗਦਾ। ਇਹਨੂੰ ਖੋਲ੍ਹਣ ਦਾ ਤਰੀਕਾ ਸਭ ਤੋਂ ਆਸਾਨ ਤਰੀਕਾ ਤੁਹਾਨੂੰ ਸ਼ੇਅਰ ਕਰਾਂਗੀ। ਆਪਾਂ ਕੀ ਕਰਨਾ, ਇੱਥੇ ਇੱਧਰਲੀ ਸਾਈਡ ਜਿਹੜੀਆਂ ਗੱਠਾਂ ਜਿਹੀਆਂ ਛੱਡੀਆਂ ਹੁੰਦੀਆਂ ਨਾ, ਇਹਨੂੰ ਆਪਾਂ ਕਰਦ ਦੇ ਨਾਲ ਥੋੜ੍ਹੀ ਜਿਹੀ ਅੱਗੇ ਜਿਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਲੈਣਾ। ਕੱਟ ਕਰਨ ਤੋਂ ਬਾਅਦ ਤੁਸੀਂ ਬਸ ਇਹਦਾ ਇੱਕੋ ਹੀ ਧਾਗਾ ਬੰਨੇ ਦਾ ਖਿੱਚਿਓ ਅਤੇ ਆਹ ਦੇਖ ਸਕਦੇ ਤੁਸੀਂ ਕਿੰਨੇ ਵਧੀਆ ਢੰਗ ਨਾਲ ਜਿੰਨੀ ਵੀ ਹੈਗਾ ਨਾ ਸਾਰੀ ਬੋਰੀ ਤੁਹਾਡੀ ਦੇ ਧਾਗੇ ਇੱਦਾਂ ਖੁੱਲ੍ਹ ਜਾਣੀ ਹੈ ਅਤੇ ਬੋਰੀ ਤੁਹਾਡੀ ਬਿਲਕੁਲ ਸਹੀ ਰਹਿਣੀ ਹੈ। ਤੁਸੀਂ ਬੋਰੀ ਦਾ ਇਸਤੇਮਾਲ ਹੋਰ ਵੀ ਕਿਚਨ ਦੇ ਕੰਮਾਂ ਦੇ ਵਿੱਚ ਕਰ ਸਕਦੇ ਹੋ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲੀ ਜੀ ਅਗਲੀ ਟਿਪ ਵੱਲ ਚੱਲਦੇ। ਲੋ ਜੀ, ਕੁੱਕਰ ਦੇ ਵਿੱਚ ਤੁਹਾਨੂੰ ਘੇ ਬਣਾ ਕੇ ਦੱਸਾਂਗੇ। ਇੱਧਰ ਮਲਾਈ ਪਈ ਸੀਗੀ, ਤੁਸੀਂ ਮੱਖਣ ਵੀ ਵਰਤ ਸਕਦੇ ਹੋ। ਮਲਾਈ ਨੂੰ ਚੰਗੀ ਤਰ੍ਹਾਂ ਆਪਾਂ ਕੁੱਕਰ ਦੇ ਵਿੱਚ ਪਾ ਲੈਣਾ ਹੈ। ਫਿਰ ਥੋੜ੍ਹਾ ਜਿਹਾ ਪਾਣੀ ਲੈਣਾ, ਉਹਨਾਂ ਆਪਾਂ ਇਹਨੂੰ ਧੋ ਕੇ ਮਲਾਈ ਜਿੰਨੀ ਹੈਗੀ ਉਹ ਵੀ ਕੁੱਕਰ ਦੇ ਵਿੱਚ ਪਾ ਦੇਣਾ ਅਤੇ ਆਪਾਂ ਇਹਨੂੰ ਤਿੰਨ ਚਾਰ ਸੀਟੀਆਂ ਲਵਾ ਲੈਣੀਆਂ। ਜਦੋਂ ਤਿੰਨ ਚਾਰ ਸੀਟੀਆਂ ਲੱਗ ਜਾਂਦੀਆਂ ਨਾ, ਤੁਸੀਂ ਦੇਖੋਗੇ ਕਿ ਜਿਹੜਾ ਦੇਸੀ ਘਿਓ ਹੈ ਨਾ ਬਿਲਕੁਲ ਬਣ ਕੇ, ਸੋਰੀ, ਮਲਾਈ ਹੈ ਨਾ, ਬਿਲਕੁਲ ਦੇਸੀ ਘਿਓ ਬਣ ਕੇ ਆਪਣਾ ਤਿਆਰ ਹੋ ਜਾਣਾ ਹੈ। ਅਤੇ ਨਾਲੇ ਇੱਦਾਂ ਵੀ ਗੈਸ ਵੀ ਘੱਟ ਲੱਗਣੀ ਹੈ ਅਤੇ ਤੁਹਾਡੇ ਟਾਈਮ ਦੀ ਬੱਚਤ ਵੀ ਬਹੁਤ ਜ਼ਿਆਦਾ ਹੋਣੀ ਹੈ। ਅਤੇ ਇਸ ਤਰ੍ਹਾਂ ਹੀ ਮੈਂ ਦੇਖਿਆ ਸੀ ਬਣਾ ਕੇ ਘਿਓ ਅਤੇ ਉਦੋਂ ਬਾਅਦ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀਗੀ। ਅਤੇ ਤੁਸੀਂ ਦੇਖ ਸਕਦੇ ਠੰਡਾ ਹੋ ਗਿਆ ਸੀਗਾ ਇੱਥੇ ਕੁੱਕਰ, ਅਤੇ ਮੈਂ ਕਿਹਾ ਚਲੋ ਹੁਣ ਖੋਲ੍ਹ ਕੇ ਦੇਖਦੀ ਹਾਂ। ਆਹ ਦੇਖੋ ਜੀ, ਮੈਂ ਤਿੰਨ ਵਿਸਲਾਂ ਵਜਾਈਆਂ ਸੀਗੀਆਂ, ਤੁਸੀਂ ਚਾਰ ਵਿਸਲਾਂ ਵਜਾ ਸਕਦੇ ਹੋ। ਆਹ ਦੇਖੋ ਜੀ, ਦੇਸੀ ਘਿਓ ਬਿਲਕੁਲ ਰੈਡੀ ਹੋ ਗਿਆ ਬਣ ਕੇ। ਅਤੇ ਬਹੁਤ ਵਧੀਆ ਅਤੇ ਕਮਾਲ ਦੀ ਟਿਪਸ ਸੀਗੀ ਜਿਹੜੀ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਲਵਾਂ। ਜੇ ਵਧੀਆ ਲੱਗਦੀ ਟਿਪਸ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਅਤੇ ਕਿਹੜੇ ਇਲਾਕੇ 'ਤੇ ਵੋਚ ਕਰਦੇ ਉਹ ਵੀ ਦੱਸਿਓ ਅਤੇ ਤੁਹਾਡੇ ਵੱਲ ਕਿਸ ਤਰ੍ਹਾਂ ਦੇ ਹਾਲਾਤ ਹੈ ਅਤੇ ਉਹ ਵੀ ਜ਼ਰੂਰ ਦੱਸਿਓ। ਲੋ ਜੀ, ਇੱਕ ਹੋਰ ਇਹਦੇ ਨਾਲ ਮੈਂ ਟਿਪਸ ਤੁਹਾਨੂੰ ਦੱਸ ਦਿੰਦੀ ਹਾਂ। ਸਾਡੇ ਕੋਲ ਇੱਦਾਂ ਦੇ ਹੁੰਦੇ ਆ ਨਾ ਚਮਚੇ ਵਗੈਰਾ ਰੱਖਣ ਵਾਸਤੇ, ਦੂਜੀ ਟਿਪਸ ਹੈ, ਉਹਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਜਿਹੜਾ ਦੂਜਾ ਪੀਸ ਕੱਟਿਆ ਸੀ ਨਾ, ਤੁਸੀਂ ਦੇਖ ਸਕਦੇ ਰੋਲਿੰਗ ਪੇਪਰ ਵਾਲੇ ਦਾ ਜਿਹੜਾ ਬਚ ਜਾਂਦਾ, ਇਹਦੇ ਵਿੱਚ ਤੁਸੀਂ ਇਸ ਤਰ੍ਹਾਂ ਇੱਕ ਸਾਈਡ 'ਤੇ ਰੱਖ ਸਕਦੇ ਹੋ। ਇੱਕ ਸਾਈਡ 'ਤੇ ਰੱਖਣ ਦਾ ਇਹ ਹੈ ਵੀ ਇੱਕ ਬੰਨੇ ਤੁਸੀਂ ਇਹਦੇ ਵਿੱਚ ਕਰਦਾ ਵਗੈਰਾ ਜਾਂ ਕੋਈ ਹੋਰ ਸਮਾਨ ਰੱਖ ਸਕਦੇ ਹੋ, ਇੱਕ ਬੰਨੇ ਚਮਚੇ ਵਗੈਰਾ ਰੱਖ ਸਕਦੇ ਹੋ। ਅਤੇ ਬਹੁਤ ਵਧੀਆ ਅਤੇ ਸਿੰਪਲ ਤਰੀਕੇ ਨਾਲ ਨਾ ਸਾਡਾ ਇਹ ਵੇਸਟ ਪਿਆ ਮਟੀਰੀਅਲ, ਆਹ ਦੇਖੋ ਇੱਕ ਬੰਨੇ ਚਮਚੇ ਇੱਕ ਬੰਨੇ ਹੋ ਗਏ ਆ, ਬਾਕੀ ਜਿਹੜਾ ਜਿੰਨਾ ਵੀ ਹੈਗਾ ਸੀ ਸਮਾਨ ਚਾ ਉਹ ਇੱਕ ਬੰਨੇ ਆਪਾਂ ਕਰ ਲਿਆ। ਅਤੇ ਦੇਖ ਸਕਦੇ ਤੁਸੀਂ ਜਿਹੜਾ ਮਰਜ਼ੀ ਸਮਾਨ ਕੱਢੋ, ਹੁਣ ਤਾਂ ਸਮਾਨ ਨਾ ਉਲਝਣਾ ਹੈ ਤੁਹਾਡਾ, ਨਾ ਤੁਹਾਨੂੰ ਪਤਾ ਲੱਗਾ, ਪਤਾ ਬਿਲਕੁਲ ਕਲੀਅਰ ਲੱਗ ਜਾਣਾ ਵੀ ਕਿਹੜਾ ਸਮਾਨ ਕਿੱਧਰ ਪਿਆ ਹੈ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਚੰਗਾ ਜੀ, ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਕਰਿਓ ਵੀ ਜਿਹੜਾ ਵੀ ਟਾਈਮ ਚੱਲ ਰਿਹਾ ਹੈ ਅਤੇ ਬਾਬਾ ਜੀ ਦੇ ਤੇ ਸਾਰਿਆਂ ਦੇ ਮਿਹਰ ਬਣਾ ਕੇ ਰੱਖੇ ਗਿਆ ਨਾ, ਆਪਣੀ ਕਿਰਪਾ ਬਣਾ ਕੇ ਰੱਖੇ।